ਸਤਿ ਸ਼੍ਰੀ ਅਕਾਲ ਜੀ। ਉੱਦਣ ਤੁਹਾਨੂੰ ਦਿਖਾਇਆ ਤੀ ਕਮਰਾ ਪੇਂਟ ਵਾਲਾ। ਦੇਖੋ, ਇੱਕਣ ਗੱਡੀ ਲੱਗ ਜਾਂਦੀ ਹੈ। ਆਹ ਪਾਰਟ ਪਏ ਨੇ,
ਲਾਈਟਾਂ ਲਾ ਲਾ ਪਹਿਲਾਂ।
ਆਹ ਪਾਰਟ ਪਏ ਨੇ, ਆਹ ਦੇਖੋ, ਆਹ ਪਾਰਟ ਪਏ ਨੇ ਗੱਡੀ ਦੇ, ਤੇ ਇੱਕਣ ਗੱਡੀ ਲੱਗ ਜਾਂਦੀ ਹੈ ਤੇ ਆਲੇ ਦੁਆਲੇ ਜਿੱਥੇ ਪੇਂਟ ਨਹੀਂ ਕਰਨਾ ਉੱਥੇ ਕਵਰ ਚਾੜਿਆ ਜਾਂਦਾ ਇੱਕਣ। ਇਹਦੇ ਹੁਣ ਬੋਨਟ ਨੂੰ ਆ, ਬਾਕੀ ਕਵਰ ਚਾੜਤਾ। ਦੇਖੋ, ਸਾਰੇ ਕਵਰ ਚਾੜਤਾ, ਦੇਖੋ ਆਲੇ ਦੁਆਲੇ ਕਵਰ ਚਾੜਤਾ ਸਾਰੇ। ਕਵਰ ਚਾੜ ਕੇ ਫੇਰ ਇਹਦੇ ਪੇਂਟ ਕਰਿਆ ਜਾਊ। ਉਹਦੇ ਬੰਪਰ ਔਰ ਟਾਕੀ ਆ ਡਰਾਈਵਰ ਸਾਈਡ ਦੀ ਫਰੰਟ। ਤੇ ਆਹ ਦੇਖੋ, ਇਹਦੇ ਖਾਲੀ ਛੱਡ ਤੇ ਬਾਕੀ ਤੇ ਕਵਰ ਚੜ੍ਹ ਗਿਆ। ਤੇ ਆਹ ਪੱਲਾ ਇਹਦਾ ਡਰਾਈਵਰ ਸਾਈਡ ਦਾ, ਤੇ ਆਹ ਹੋ ਗਿਆ ਇਹਦਾ ਬੰਪਰ। ਤੇ ਇੱਦਾਂ ਇਹਨੂੰ ਫਿਰ ਪੇਂਟ ਹੋ ਜਾਣਾ। ਦੇਖੋ ਧਿਆਨ ਨਾਲ, ਧਿਆਨ ਨਾਲ ਦੇਖੋ ਐਨ। ਇਹ ਕਮਰਾ ਉੱਦਣ ਵੀ ਦਿਖਾਇਆ ਸੀ ਤੁਹਾਨੂੰ। ਇਹਦੇ ਵਿੱਚ ਪੱਖਾ ਸਿਸਟਮ ਆ, ਇਹ ਰੰਗ ਨੂੰ ਥੱਲੇ ਐਡਜਸਟ ਕਰੀ ਜਾਂਦਾ। ਇਹ ਇਹਦੇ ਵਿੱਚ ਜਾਲੀਆਂ ਦੇ ਰੰਗ ਜਾਈ ਜਾਂਦਾ, ਇੱਧਰੋਂ ਗਾਹਾਂ ਹੋਰ ਪਾਸੇ ਜਾਂਦਾ। ਅਤੇ ਆ ਦੀਵਾਰਾਂ 'ਤੇ ਵੀ ਬਹੁਤ ਨਹੀਂ ਲੱਗਦਾ, ਬਹੁਤ ਘੱਟ ਲੱਗਦਾ। ਅਤੇ ਇੱਧਰੋਂ ਗੇਟ ਬੰਦ ਹੋ ਜਾਂਦਾ ਇਹ, ਦੇਖੋ ਧਿਆਨ ਨਾਲ। ਇਹਦੇ ਵਿੱਚ ਕੋਈ ਪੱਖੇ ਸਿਸਟਮ ਨੇ, ਉਹ ਪੱਖੇ ਹੀ ਉਹ ਕਰਦੇ ਨੇ ਅੰਦਰੋਂ, ਕੰਪਨੀ ਵੱਲੋਂ ਕੋਈ ਚੀਜ਼ ਬਣਾਈ ਗਈ ਆ। ਅਤੇ ਦੇਖੋ ਧਿਆਨ ਨਾਲ ਦੇਖੋ। ਵੀਡੀਓ ਨੂੰ ਵੱਧ ਤੋਂ ਵੱਧ ਲਾਇਕ, ਸਬਸਕ੍ਰਾਈਬ, ਸ਼ੇਅਰ ਕਰੋ ਜੀ। ਮਿਲਦੇ ਹਾਂ ਅਗਲੇ ਵਲੋਗ 'ਚ।